ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਜੀ ਅੱਜ ਦੀ ਪ੍ਰੈਸ ਕਾਨਫਰੈਂਸ ਇੱਕ ਬਹੁਤ ਹੀ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਵੱਲੋਂ ਅੰਡਰ ਦ ਡਾਇਰੈਕਸ਼ਨਸ ਆਫ आवर ਵਰਦੀ ਡੀਜੀਪੀ ਸਰ ਤਾਂ ਫਰੀਦਕੋਟ ਪੁਲਿਸ ਨੇ ਅੱਜ 125 ਗੁੰਮ ਹੋਏ ਮੋਬਾਈਲ ਉਹਨਾਂ ਦੇ ओनर्स ਨੂੰ ਰਿਟਰਨ ਕੀਤੇ ਏਚ ਮੈਂ স্পেশাল ਜਿਹੜਾ ਮੈਂਸ਼ਨ ਕਰਨਾ ਚਾਹਾਂਗੀ ਉਹ ਐਸਪੀ ਹੈੱਡਕੁਆਟਰ ਸਾਹਿਬ ਮਨਵਿੰਦਰ ਜੀ ਤੇ ਉਹਨਾਂ ਦੀ ਜਿਹੜੀ ਅੰਡਰ ਜਿਹੜੀ ਪੂਰੀ ਟੀਮ ਹੈ ਤੇ ਸਾਡੇ ਐਸਪੀ ਡੀ ਸਾਹਿਬ ਉਹਨਾਂ ਦੇ ਅੰਡਰ ਵੀ ਜਿਹੜੀ ਸਾਰੀ ਟੀਮ ਹੈ ਏਚ ਡੀਐਸਪੀ ਹੈੱਡਕੁਆਟਰ ਰਾਜੇਸ਼ ਜੀ ਤੇ ਡੀਐਸਪੀ ਸਾਈਬਰ ਜਗਤਾਰ ਤੇ ਸਾਡੀ ਸਾਰੀ ਸਾਈਬਰ ਸੈੱਲ ਦੀ ਟੀਮ ਸਾਡੀ ਸਾਂਝ ਦੀ ਟੀਮ ਤੇ ਸਾਡੇ ਥਾਣਿਆਂ ਚ ਨੇ ਬਹੁਤ ਮਿਹਨਤ ਕਰਕੇ ਪਿਛਲੇ 2 3 4 ਮਹੀਨੇ ਚ ਜਿਹੜੇ ਮੋਬਾਈਲਸ ਕਿਸੇ ਦੇ ਗਵਾਚੇ ਸੀ ਜਾਂ ਚੋਰੀ ਹੋ ਗਏ ਸੀ ਉਹਨਾਂ ਨੂੰ ਰਿਕਵਰ ਕਰਕੇ 125 ओनर्स ਨੂੰ ਉਹ ਮੋਬਾਈਲਸ ਰਿਟਰਨ ਕੀਤੇ ਨੇ ਹਲੇ ਤੱਕ ਫਰੀਦਕੋਟ ਪੁਲਿਸ 365 ਮੋਬਾਈਲਸ ਰਿਕਵਰ ਕਰਕੇ ਉਹਨਾਂ ਦੇ ओनर्स ਨੂੰ ਰਿਟਰਨ ਕਰ ਚੁੱਕੀ ਹੈ ਇਹਨਾਂ ਦੀ ਅਗਰ ਮਾਰਕੀਟ ਪ੍ਰਾਈਸ ਅਸੀਂ ਵੈਲਿਊਏਟ ਕਰੀਏ ਤਾਂ 85 ਲੱਖ ਰੁਪਈਏ ਇਹ ਮਾਰਕੀਟ ਪ੍ਰਾਈਸ ਬਣਦੀ ਹੈ ਬਟ ਅਸੀਂ ਇਹ ਮੰਨਦੇ ਹਾਂ ਪੰਜਾਬ ਪੁਲਿਸ ਚ ਕਿ ਇੱਕ ਮੋਬਾਈਲ ਚ ਅੱਜਕੱਲ ਇੱਕ ਇਨਸਾਨ ਦੀ ਪੂਰੀ ਜ਼ਿੰਦਗੀ ਹੀ ਉੱਚ ਹੁੰਦੀ ਹੈ ਇਹ ਚ ਸਾਡੇ ਬੈਂਕਿੰਗ ਪਾਸਵਰਡ ਹੁੰਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੁੰਦੀਆਂ ਸਾਡੀ ਮੈਮਰੀਜ਼ ਹੁੰਦੀਆਂ ਸਾਡੇ ਬਹੁਤ ਇੰਪੋਰਟੈਂਟ ਇਨਫੋਰਮੇਸ਼ਨਸ ਹੁੰਦੇ ਸਟੂਡੈਂਟਸ ਦੀ ਪੜ੍ਹਾਈ ਦੇ ਲਿੰਕਸ ਹੁੰਦੇ ਆ ਇਹਨਾਂ ਦੀ ਬੁੱਕਸ ਹੁੰਦੀਆਂ ਤਾਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਲੋਕਾਂ ਦੇ ਫੇਸ ਤੇ ਇੱਕ ਸਮਾਈਲ ਵਾਪਸ ਲਿਆ ਸਕੀਏ ਲੈ ਕੇ ਲੈ ਕੇ ਗਈ ਸੀ ਉਸੇ ਹੀ ਸਮਾਨ ਇਹ ਮੋਬਾਈਲ ਫੋਨ ਮੇਰੇ ਬੱਚੇ ਮੈਨੂੰ ਦੇ ਕੇ ਗਿਆ ਸੀ ਐਸ ਗਿਫਟ ਮੈਂ ਪੋਸਟ ਆਫਿਸ ਦੇ ਵਿੱਚ ਇੰਪ੍ਰਾਈਆਂ ਹੋਏ ਦੇ ਵਿੱਚ ਮੇਰੀ ਬਹੁਤ ਹੀ ਜ਼ਿਆਦਾ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸੀ ਮੇਰੇ ਜੋ ਆਫਿਸ ਦੇ ਨਾਲ ریلیਟਡ ਸੈਕੰਡਲੀ ਜੋ ਐਸਐਸਪੀ ਸਾਹਮਣੇ ਕਿਹਾ ਹੈ ਕਿ ਇਹਦੇ ਵਿੱਚ ਸਾਡੀਆਂ ਯਾਦਾਂ ਹੁੰਦੀਆਂ ਉਹ ਤਾਂ ਹੈਗੀਆਂ ਹੀ ਸੀ ਪਰ ਮੈਂ ਬਹੁਤ ਹੀ ਸਹਿਦੋਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਸਾਨੂੰ ਬਿਲਕੁਲ ਉਮੀਦ ਖਤਮ ਹੋ ਗਈ ਸੀ ਕਿ ਮੇਰਾ ਜਿਹੜਾ ਮੋਬਾਈਲ ਸੀ 27 ਅਕਤੂਬਰ 2023 ਨੂੰ ਰੋਕੇ ਲਾ ਕੇ ਗਏ ਸੀ 2023 नियर अबाउट आफ्टर 2 ইয়ার্স আই কাంట్ મતલબ কে મેં ਉਮੀਦ ਨਹੀਂ ਕਰ ਸਕਦੀ ਸੀ કે mainu mera mobile wapas mil juga par aj main itni khush ha jab mainu kal ittho phone gaya ke tuhanada madam mobile pehla cyber crime da mainu phone aaya pehla main darr gayi sachmuch ke aam taur te cyber crime de phone keh ke loki sanu matlab jo hai ke sanu gumrah karde hai ke tuhanada koi fulana banda bahar hai ਉਹ ਨਸ਼ੇ ਕਰਦਾ ਫੜਿਆ ਗਿਆ ਤੁਹਾਡੇ ਹਸਬੰਦ ਫੜੇਗੇ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ ਤੁਸੀਂ ਇੱਥੇ ਬਾਹਰ ਆ ਜਾਓ ਇਸ ਤਰ੍ਹਾਂ ਦੇ ਫੋਨ ਵੀ ਮੈਨੂੰ ਕਾਫੀ ਆਏ ਆ ਆਫਿਸ ਦੀ ਬੈਟਿੰਗ ਨੂੰ ਮੈਂ ਪਹਿਲਾਂ ਫਸਟ ਟਾਈਮ ਉਹਨਾਂ ਦਾ ਫੋਨ ਚੱਜ ਨਾਲ ਅਟੈਂਡ ਨਹੀਂ ਕੀਤਾ ਜਸਟ ਮੈਂ ਇੱਕ ਆਮ ਆਵਾਜ਼ ਦੇ ਵਿੱਚ ਸਿਰਫ ਹੈਲੋ ਕਿਹਾ ਜਦੋਂ ਮੈਨੂੰ ਇੱਕ ਫੋਨ ਲੇਡੀਜ਼ ਦਾ ਗਿਆ ਕਿ ਮੈਡਮ ਤੁਹਾਡਾ ਫੋਨ ਗੁੰਮਿਆ ਸੀ ਤਾਂ ਫਿਰ ਮੈਨੂੰ ਥੋੜਾ ਸੀਰੀਅਸ ਹੀ ਹੋਇਆ ਕਿ ਮੇਰਾ ਫੋਨ ਮਤਲਬ ਲੱਪ ਗਿਆ ਔਰ ਇੰਨੀ ਤੁਸੀਂ ਮਿਹਨਤ ਕੀਤੀ ਸਤ ਸ੍ਰੀ ਅਕਾਲ ਵੀ ਅਸੀਂ ਤੁਹਾਡੇ ਤੇੰਦਾਰ ਆਂ ਕਿ ਅਸੀਂ ਜਿਸ ਤਰ੍ਹਾਂ ਉੱਥੇ ਲਿਖਿਆ ਹੋਇਆ ਹੈ ਫਲੈਕਸ ਤੇ ਇਟ ਇਜ਼ ਆ ਹੋ ਇਟ ਇਜ਼ ਅ ਫੋਰਸ ਆਫ ਕਨਵਿੰਸ ਔਰ ਸੈਕੰਡ ਥਰਡ ਲਿਖਿਆ ਹੈ ਕਿ ਹਰ ਜਸਟ ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਵਾਕਈ ਜੋ ਪੁਲਿਸ ਦਾ محکمہ ਵੀ ਹੈ ਬਹੁਤ ਹੀ ਸਿੱਦਤ ਨਾਲ ਸਾਡੇ ਲਈ ਕੰਮ ਕਰਦਾ ਹੈ ਇੰਨੀ ਪਬਲਿਕ ਦੇ ਵਿੱਚੋਂ ਇੰਨੇ ਮੌਕਤੇ ਲੋਕਾਂ ਨੇ ਪੈਨੇ ਹੋਏ ਨੇ ਉਹਨਾਂ ਦੇ ਵਿੱਚੋਂ ਲੱਭ ਕੇ ਸਾਡੇ ਇੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ ਇੰਨੇ ਜਿੱਦਾਂ ਲੱਭ ਕੇ ਦੇਣੀਆਂ ਮੈਂ ਬਹੁਤ ਹੀ ਜ਼ਿਆਦਾ ਮੈਂ ਕਹਣੀ ਆ ਬਹੁਤ ਮਿਹਨਤ ਵਾਲੀ ਗੱਲ ਆ ਔਰ ਅਸੀਂ ਤੁਹਾਡੀ ਤਹਿ ਦਿਲੋਂ ਸਾਰੇ ਮੇਰੇ ਕਿਰਦਾਰ ਸਾਰੀ ਮੈਂ ਪੂਰੇ ਫਰੀਦਕੋਟ ਵੱਲੋਂ ਘਟਾ ਤੁਹਾਨੂੰ